Tarn Taran ਦੇ ਪਿੰਡ ਧੂੰਦਾ ਦੇ ਨਜ਼ਦੀਕ ਜੰਮੂ ਕਟਰਾ ਹਾਈਵੇ ਐਕਸਪ੍ਰੈਸ ਦੀ ਜ਼ਮੀਨ ਅਕਵਾਇਰ ਕਰਨ ਆਏ ਪ੍ਰਸ਼ਾਸਨ ਅਧਿਕਾਰੀ ਅਤੇ ਕਿਸਾਨ ਅੱਜ ਆਹਮੋ ਸਾਹਮਣੇ ਹੋ ਗਏ। ਇਸ ਉਪਰੰਤ ਜਾਣਕਾਰੀ ਦਿੰਦੇ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦੇਵੇ, ਨਹੀਂ ਤਾਂ ਉਹ ਜ਼ਮੀਨ ਅਕਵਾਇਰ ਨਹੀਂ ਕਰਨ ਦੇਣਗੇ। ਦੱਸ ਦਈਏ ਕਿ ਅੱਜ ਤੜਕਸਾਰ ਹੀ ਪ੍ਰਸ਼ਾਸਨ ਵੱਲੋਂ ਵੱਡੀ ਤਾਦਾਦ 'ਚ ਪੁਲਿਸ ਪ੍ਰਸ਼ਾਸਨ ਅਤੇ ਭਾਰੀ ਵਾਹਨ ਲਿਆ ਕੇ ਇਸ ਜ਼ਮੀਨ ਤੇ ਕਬਜ਼ਾ ਛਡਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਦਾ ਕਿਸਾਨਾਂ ਨੂੰ ਪਤਾ ਲੱਗ ਗਿਆ ਤੇ ਵਿਰੋਧ ਸ਼ੁਰੂ ਹੋ ਗਿਆ।
ਮੈਂ ਜਗਦੀਸ਼ ਸਿੰਘ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਪਿੰਡ ਝੰਡੇਰ ਮਹਾਂਪੁਰਖ। ਅੱਜ ਦਾ ਪ੍ਰੋਸੀਜਰ ਇਹ ਆ ਜੀ ਸਾਡਾ ਵੀ ਜੰਮੂ ਕਟੜਾ ਹਾਈਵੇ ਜਿਹੜਾ ਸਾਡੀਆਂ ਜ਼ਮੀਨਾਂ ਵਿੱਚ ਦੀ ਨਿਕਲ ਰਿਹਾ, ਸਰਕਾਰ ਸਾਡੀਆਂ ਜ਼ਮੀਨਾਂ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ ਹੈ। ਅੱਜ ਵੱਡੇ ਵੱਡੇ ਪੰਜ ਹਾਈਡਰੇਨ ਮੰਗਾਏ ਗਏ ਆ, ਬਹੁਤ ਹੀ ਜ਼ਿਆਦਾ ਕੰਟਰੋਲ ਤੋਂ ਜ਼ਿਆਦਾ ਫੋਰਸ ਇੱਥੇ ਪ੍ਰਸ਼ਾਸਨ ਲਾਇਆ ਗਿਆ ਵਾ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਅਜੇ ਵਾਰਡ ਵੀ ਹੋਣ ਵਾਲੇ ਰਹਿੰਦੇ ਆ। ਮੇਰਾ ਖੁਦ ਦਾ ਅਠੱਤੀ ਨੰਬਰ ਮੁਰੱਬਾ, ਜਿਹਦੇ ਵਿੱਚੋਂ ਚਾਰ ਕਨਾਲਾਂ ਤੇ ਅਠਾਰਾਂ ਮਰਲੇ ਰਕਬਾ ਵਾ, ਜਿਹਦੇ ਵਿੱਚੋਂ ਇੱਕ ਕਨਾਲ ਬਾਰਾਂ ਮਰਲੇ ਦਾ ਇਹਨਾਂ ਨੇ ਅਠੱਤੀ ਨਾਲ ਬਣਾਤਾ ਵਾਰਡ, ਤੇ ਤਿੰਨ ਕਨਾਲਾਂ ਛੇ ਮਰਲੇ ਰਕਬਾ ਵਾ ਜਿਹਦਾ ਇਹਨਾਂ ਨੇ ਸਾਢੇ ਛਿਆਹਠ ਨਾਲ ਬਣਾਤਾ। ਕੱਲ੍ਹ ਵੀ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ। ਮੈਂ ਕਿਹਾ ਜੀ ਇਹ ਕੀ ਇਹ ਸਹੀ ਆ ਤੁਹਾਡੇ ਹਿਸਾਬ ਨਾਲ? ਇੱਕ ਅੱਧੇ ਕਿੱਲੇ ਦੇ ਦੋ ਰੇਟ ਬਣਾਏ ਗਏ ਆ। ਉਹ ਕਹਿੰਦੇ ਜੀ ਇਹ ਨਹੀਂ ਗਲਤ ਆ, ਅਸੀਂ ਡੀਸੀ ਸਾਹਿਬ ਨੇ ਆਖਿਆ ਵਾ ਵੀ ਤੁਸੀਂ ਇਹਨਾਂ ਦੇ ਵਾਰਡ ਸਾਢੇ ਛਿਆਹਠ ਦੇ ਨਾਲ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਕਰੋ, ਤੇ ਇਹਦੇ ਨਾਲ ਫਿਰ ਕਿਸਾਨ ਜਿਹੜੇ ਉਹ ਜ਼ਮੀਨਾਂ ਜਿਹੜੀਆਂ ਉਹ ਦੇਣਗੇ ਤੇ ਕੋਈ ਇਹਦੇ ਵਿੱਚ ਨਹੀਂ ਗਾ ਵਿਰੋਧ ਕਰੂਗਾ। ਤੇ ਅੱਜ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਐਸਡੀਐਮ ਸਾਹਿਬ ਤੇ ਅੱਜ ਸਾਡੀਆਂ ਜ਼ਮੀਨਾਂ ਦੇ ਵਿੱਚ ਹਾਈਡਰੇ ਫੇਰਨ ਦੀ ਤਿਆਰੀ ਪੂਰੀ ਹੋ ਚੁੱਕੀ ਆ, ਤੇ ਅਸੀਂ ਵੱਡੇ ਪੱਧਰ ਦੇ ਉੱਤੇ ਇਸ ਜਥੇਬੰਦੀ ਨੂੰ ਅਸੀਂ ਮੈਸੇਜ ਭੇਜ ਦਿੱਤਾ ਸਾਰੇ ਜ਼ਿਲ੍ਹੇ ਦੇ ਵਿੱਚ, ਤੇ ਅਸੀਂ ਉਹਦਾ ਵਿਰੋਧ ਕਰਾਂਗੇ। ਅਸੀਂ ਜ਼ਮੀਨ ਦੇ ਵਿੱਚ ਹਾਈਡਰੇ ਨਹੀਂ ਫੇਰਨ ਦਿਆਂਗੇ। ਸਾਡੇ ਸਿਰਾਂ ਦੇ ਉੱਤੋਂ ਵੀ ਉਹਨਾਂ ਦੇ ਹਾਈਡਰੇ ਫੇਰ ਸਕਦੇ ਅੱਜ, ਪਰ ਕਿਸਾਨਾਂ ਦੇ ਝੋਨੇ ਜਿਹੜੇ ਅੱਜ ਫਸਲਾਂ ਪੁੱਤਾਂ ਫਸਲਾਂ ਪਾਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਅੱਜ ਨਹੀਂ ਫੇਰਨ ਦਿਆਂਗੇ।
ਇਹ ਨਾ ਸਰਕਾਰ ਇੱਕ ਤਾਂ ਸਾਨੂੰ ਗੁੰਮਰਾਹ ਕਰਦੀ ਆ, ਥੋੜੇ ਪੈਸੇ ਦੇ ਕੇ ਕਹਿੰਦੇ ਵੀ ਆਰਬੀਟਰੇਟਰ ਤੇ ਚੱਲ ਜਾਓ, ਤੇ ਜਿਹੜੇ ਸਾਡੇ ਪਿੰਡ ਆਰਬੀਟਰੇਟਰ ਦੇ ਗਏ ਆ ਉਹਨਾਂ ਉੱਥੋਂ ਕੇਸ ਜਿੱਤਿਆ ਵਾ ਤੇ ਹਾਈਵੇ ਨੇ ਉਹਨਾਂ ਨੂੰ ਨੈਸ਼ਨਲ ਗਾੜੀ ਸੈਸ਼ਨ ਕੋਰਟ 'ਚ ਚੈਲੰਜ ਕਰ ਲਿਆ ਵਾ। ਪੈਸੇ ਅਜੇ ਸਾਡੇ ਪਿੰਡ ਚੋਂ ਕਿਸੇ ਬੰਦੇ ਨੂੰ ਨਹੀਂ ਮਿਲੇ। ਇੱਕ ਇੱਕ ਕਿੱਲੇ ਦੇ ਤਿੰਨ ਤਿੰਨ ਇਹਨਾਂ ਵਾਰਡ ਕੀਤੇ ਆ, ਕਿਤੇ ਛੱਤੀ ਲੱਖ ਮੁੱਲ ਆ, ਕਿਤੇ ਅਠੱਤੀ ਅਠਾਹਠ ਛਿਆਹਠ ਆ ਮੁੱਲ। ਇਹਨਾਂ ਨੇ ਇੱਕ ਥਾਂ ਕੀਤਾ ਹੀ ਨਹੀਂਗਾ ਕੋਈ, ਇੱਕ ਵਾਰਡ ਵੀ ਅਜੇ ਹੋਣ ਵਾਲਾ ਵਾ। ਤੇ ਅੱਜ ਇਹ ਹੈਡਰੇ ਲੈ ਕੇ ਆਏ ਆ, ਅਸੀਂ ਗਾੜੀ ਲੰਮੇ ਪਵਾਂਗੇ, ਇਹ ਸਾਡੇ ਉੱਤੋਂ ਦੀ ਲੰਘਾਉਣਗੇ। ਹੋਰ ਕੋਈ ਸਾਡੇ ਮੰਗ ਨਹੀਂ ਗੀ। ਮੰਗ ਇਹ ਆ ਵੀ ਜਾਂ ਤੇ ਸਾਨੂੰ ਪਹਿਲਾਂ ਇੱਕੋ ਰੇਟ ਦੇਣ, ਸਾਨੂੰ ਗੁੰਮਰਾਹ ਕਰਕੇ ਆਰਬੀਟਰੇਟਰ ਦੇ ਘੱਲਦੇ ਆ, ਤੇ ਆਰਬੀਟਰੇਟਰ ਤੋਂ ਜਦੋਂ ਕੇਸ ਕਿਸਾਨ ਜਿੱਤਦੇ ਆ ਤੇ ਨੈਸ਼ਨਲ ਹਾਈਵੇ ਗਾੜੀ ਸੈਸ਼ਨ 'ਚ ਚੈਲੰਜ ਕਰਦੇ ਆ। ਤੇ ਹੁਣ ਦੱਸੋ ਤੁਸੀਂ ਵੀ ਅਸੀਂ ਦਸ ਸਾਲ ਇਹਨਾਂ ਨਾਲ ਕੇਸ ਲੜ ਕੇ ਪੈਸੇ ਲਈਏ ਤੇ ਜ਼ਮੀਨ ਇਹਨਾਂ ਨੂੰ ਅੱਜੋ ਦੇ ਦਈਏ ਸੜਕ ਬਣਾਉਣ ਨੂੰ। ਤੇ ਨਾ ਸਾਨੂੰ ਕੋਈ ਥੱਲਿਓਂ ਦੀ ਰਾਹ ਦਿੰਦੇ ਆ, ਨਾ ਇਹ ਨਾਲ ਨਾਲ ਦੀ ਕੋਈ ਇਹਨਾਂ ਨੇ ਕੋਈ ਸਾਡੀ ਮੰਗ ਨਹੀਂ ਅਜੇ ਤੱਕ ਮੰਨੀ।
ਇਹਨਾਂ ਵੱਲੋਂ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਸਾਰਾ ਸਮਾਨ ਲਿਆਂਦਾ ਗਿਆ, ਇਹਨਾਂ ਵੱਲੋਂ ਪੈਲੀ ਵਾਹ ਦਿੱਤੀ ਤੁਹਾਡਾ ਕੀ ਸੰਘਰਸ਼ ਹੋਊ?
ਅਸੀਂ ਗਾੜੀ ਉਹਦੇ ਲੰਮੇ ਪਵਾਂਗੇ ਜੀ। ਅਸੀਂ ਜੋ ਸਾਡੇ ਤੇ ਕਰਨਾ ਹੈ ਸਾਨੂੰ ਕਰ ਲੈਣਾ, ਅਸੀਂ ਉਹ ਸੰਘਰਸ਼ ਦੇ ਗਾੜੀ ਹੋਵਾਂਗੇ, ਅਸੀਂ ਉਹਨਾਂ ਦੇ ਗਾੜੀ ਲੰਮੇ ਪਵਾਂਗੇ ਜੀ। ਤੇ ਜੋ ਆਪਣੀ ਜਾਨ ਜਿਹੜੀ ਆ ਉਹ ਸਾਡੀ ਜਾਨ ਚੱਲ ਜਾਏ ਤਾਂ ਅਸੀਂ ਪੈਲੀ ਨਹੀਂ ਛੱਡਾਂਗੇ। ਅਸੀਂ ਪੈਲੀ ਵੇਚਦੇ ਹੀ ਨਹੀਂਗੇ। ਜੇ ਇਹਨਾਂ ਰੋਡ ਬਣਾ ਕੇ ਪੈਲੀ ਇਹਨਾਂ ਨੇ ਲੈਣੀ ਆ ਤੇ ਇਹ ਸਾਨੂੰ ਜਿਹੜਾ ਵਾ ਸਾਡਾ ਹੱਕ ਦੇਣ ਤੇ ਅਸੀਂ ਪੈਲੀ ਦੇਵਾਂਗੇ। ਇਹ ਸਾਡੇ ਇੱਕ ਹੋਰ ਗੱਲ ਆ ਖਾਸ, ਸਾਡੀਆਂ ਪੈਲੀਆਂ ਜੋ ਰਾਹ ਰਸਤੇ ਕੱਟੇ ਆ, ਇਹਨਾਂ ਪੰਚਾਇਤ ਦੀ ਜ਼ਮੀਨ ਦਾ ਮੁੱਲ ਇੱਕ ਕਰੋੜ ਤੇ ਚੌਂਹਠ ਲੱਖ ਰੁਪਈਆ ਪਾਇਆ ਵਾ ਤੇ ਸਾਡੇ ਇਹਨਾਂ ਨੇ ਦਸ ਲੱਖ ਰੁਪਈਆ ਕੀਮਤ ਪਾਈ ਆ ਕਿੱਲੇ ਦੀ। ਸਾਡੇ ਪਿੰਡ ਦੀ ਜ਼ਮੀਨ ਦੀ ਕੀਮਤ ਦਸ ਲੱਖ ਰੁਪਈਆ ਪਈ ਆ। ਅਠੱਤੀ ਛਿਆਹਠ ਤੇ ਐਵੇਂ ਮੇਰੇ ਭਰਾ ਬੋਲੀ ਜਾਂਦੇ ਆ, ਅਠੱਤੀ ਛਿਆਹਠ ਕਾਹਦਾ ਵਾ? ਸਾਨੂੰ ਜਿਹੜਾ ਉਜਾੜਾ ਭੱਤਾ ਪਾ ਕੇ ਤੇ ਫੇਰ ਇਹ ਪੈਸੇ ਬਣਦੇ ਆ।
ਕੀ ਮਸਲਾ ਬਣਾ?
ਹਾਂਜੀ, ਇਹ ਜੀ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਆ ਰਿਹਾ ਜੀ ਦਿੱਲੀ ਕਟਰਾ ਜੰਮੂ, ਉਹਦੇ ਸਬੰਧ ਚ ਆਏ ਆ। ਤਹਿਸੀਲਦਾਰ ਸਾਹਿਬ ਨਾਲ ਆਏ ਨੇ, N H A one N H A I ਦੇ ਆ- ਅ, ਨਾਲ ਆਫੀਸਰ ਵੀ ਆਏ ਨੇ। ਤੇ ਇਹਦੇ ਵਿੱਚ ਸਾਨੂੰ ਜੋ Kisan Union ਦੇ ਲੀਡਰਾਂ ਨੇ, ਪਿੰਡ ਦੇ ਸੱਜਣਾਂ ਨੇ ਜਾਂ ਜਿਨ੍ਹਾਂ ਦੀ ਜ਼ਮੀਨ ਹੁੰਦੀ, ਸਾਨੂੰ ਮਿਲ ਕੇ ਆਪਣੇ ਉਹਨਾਂ ਨੇ ਕੰਸਰਨ ਦੱਸੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸੀਆਂ। ਆਪਾਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਪਾਂ ਜੋ ਵੀ ਕਰਾਂਗੇ ਜਨਤਾ ਦੀ ਭਲਾਈ ਵਾਸਤੇ ਕਰਾਂਗੇ, ਕਾਨੂੰਨ ਦੇ ਅਨੁਸਾਰ ਕਰਾਂਗੇ, ਕਿਸੇ ਨਾਲ ਧੱਕਾ ਨਹੀਂ ਕਰਦੇ। ਜੇ ਕਬਜ਼ਾ ਲਵਾਂਗੇ ਤੇ ਇਹਨਾਂ ਦੀ ਸਹਿਮਤੀ ਨਾਲ ਲਵਾਂਗੇ।